ਹੈਲੋ, ਉਹ ਗੱਟੂ, ਹੈਲੋ। ਯਾਰ ਗੱਟੂ ਦਾ ਫਿਕਰ ਲੱਗਿਆ ਪਿਆ ਵਾ, ਹੈ ਤਾਂ ਛੋਟਾ ਭਰਾ, ਜੇ ਝੜਕਣਾ ਸਾਲੇ ਮੋਨੋਸੀਲ ਦੇ ਲੀਟਰ ਨੂੰ ਹੱਥ ਪਾਉਂਦੇ ਆ। ਨਾਲੇ ਇਹਨੂੰ ਕਿੰਨੀ ਵਾਰ ਸਮਝਾਇਆ ਵੀ ਯਾਰੀਆਂ ਯੂਰੀਆਂ 'ਚ ਕੁਛ ਨਹੀਂ ਰੱਖਿਆ, ਇਹ ਕਦੇ ਕੰਮ ਨਹੀਂ ਆਉਂਦੀਆਂ। ਨਾ ਸਾਲਾ ਘਰੇ ਵੜਦਾ ਨਾ ਪੜਦਾ, ਇਹ ਹਰ ਵੇਲੇ ਲੱਗਿਆ ਰਹੂ ਮੇਰੇ ਯਾਰ ਦੋਸਤ, ਮੇਰੇ ਯਾਰ ਦੋਸਤ, ਮੇਰੇ ਦਾ ਯਾਰ ਦੋਸਤ। ਉਹ ਜੇ ਚਾਰ ਪੈਸੇ ਕੋਲੇ ਹੋਣਗੇ ਤਾਂ ਹੀ ਯਾਰ ਦੋਸਤ ਖੜਦੇ ਆ, ਕੋਈ ਬਿਰਲਾ ਹੀ ਹੋਊਗਾ ਯਾਰ ਦੋਸਤ ਜਿਹੜਾ ਆਪਣੇ ਕੰਮ ਆ ਜਾਵੇ। ਮੈਂ ਦੇ- ਕੋਈ ਨਾ ਘਰੇ ਆ ਲੈਣ ਦੇ ਇਹਨੂੰ, ਦੇਖਦੇ ਆ। ਹਾਂ, ਉਹ ਆਉਂਦਾ ਤੁਰਿਆ। ਉਹ ਆ ਗਿਆ। ਕਿੱਥੇ ਸੀ ਸਾਰਾ ਦਿਨ? ਤੇਰਾ ਰੋਜ਼ ਦਾ ਕੰਮ ਹੋ ਗਿਆ, ਘਰੇ ਇੰਨਾ ਲੇਟ ਆਉਣਾ।
ਉਹ ਬਾਈ, ਤੈਨੂੰ ਪਤਾ ਤਾਂ ਹੈਗਾ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਸੀ।
ਆ ਜ਼ਿਆਦਾ ਨਾ ਯਾਰਾਂ ਦੋਸਤਾਂ ਨਾਲ ਫਿਰਿਆ ਕਰ, ਘਰ ਦਾ ਵੀ ਕੋਈ ਕੰਮ ਕੁੰਮ ਕਰ ਲਿਆ ਕਰ। ਇਹ ਜਿਹੜੀਆਂ ਯਾਰੀਆਂ ਦੋਸਤੀਆਂ ਨੇ ਨਾ, ਇਹ ਐਵੇਂ ਹੀ ਹੁੰਦੀਆਂ ਨੇ।
ਉਹ ਬਾਈ, ਉਹ ਯਾਰ ਹੀ ਹੁੰਦੇ ਆ ਜਿਹੜੇ ਔਖੇ ਵੇਲੇ ਕੰਮ ਆਉਂਦੇ ਆ।
ਉਹ ਕੋਈ ਯਾਰ ਯੂਰ ਨਹੀਂ ਕੰਮ ਆਉਂਦਾਗਾ। ਜੇ ਤੇਰੇ ਕੋਲ ਚਾਰ ਪੈਸੇ ਆ ਨਾ ਤਾਂ ਖਾ ਲੇਗਾ, ਨਹੀਂ ਕੋਈ ਨਹੀਂ ਟੂਆ ਮਾਰਦਾ। ਵੱਡਾ ਆ ਯਾਰੀਆਂ ਵਾਲਾ।
ਨਹੀਂ ਬਾਈ, ਤੂੰ ਮੇਰੇ ਯਾਰਾਂ ਦੋਸਤਾਂ ਨੂੰ ਮਾੜਾ ਨਾ ਬੋਲ।
ਅੱਛਾ, ਤੇਰੇ ਯਾਰ ਦੋਸਤ, ਚੱਲ ਠੀਕ ਆ, ਅੱਜ ਤੇਰੇ ਯਾਰ ਦੋਸਤ ਹੀ ਪਰਖਦੇ ਆ। ਲਾ ਤਾਂ ਫਿਰ ਆਪਦੇ ਆਸ਼ੂ ਨੂੰ ਫੋਨ, ਗੱਡੀ ਦਿੰਦਾ ਕਿ ਨਹੀਂ ਤੈਨੂੰ?
ਹੈਲੋ, ਹਾਂ ਬਈ ਆਸ਼ੂ।
ਹਾਂ ਗੱਟੂ ਬਾਈ। ਵਧੀਆ ਬਾਈ।
ਉਹ ਯਾਰ, ਤੇਰੀ ਗੱਡੀ ਚਾਹੀਦੀ ਸੀ।
ਕੋਈ ਗੱਲ ਨਹੀਂ ਯਾਰ, ਗੱਡੀ ਜਦੋਂ ਮਰਜ਼ੀ ਲੈ ਜੀ, ਤੇਰੀ ਆਪਣੀ ਗੱਡੀ ਆ। ਦੱਸ ਕਦੋਂ ਚਾਹੀਦੀ ਆ?
ਹਾਂ ਹਾਂ, ਅੱਜ ਹੀ ਚਾਹੀਦੀ ਆ।
ਅੱਛਾ ਯਾਰ, ਹਾਮੀ ਤਾਂ ਇਹਨੂੰ ਮੈਂ ਭਰਤੀ, ਹੁਣ ਜਵਾਬ ਕਿਵੇਂ ਦੇਵਾਂ? ਇਹ ਤੇਲ ਇਹਨੇ ਪਵਾਉਣਾ ਕੋਈ ਨਹੀਂ, ਉੱਤੋਂ ਕਿਸੇ ਦੇ ਵਿੱਚ ਨਾ ਮਰੇ।
ਉਹ ਆਸ਼ੂ, ਕੀ ਗੱਲ ਹੋ ਗਈ, ਬੋਲਦੇ ਨਹੀਂ?
ਹਾਂਜੀ ਹਾਂਜੀ ਹਾਂਜੀ।
ਮੈਂ ਅੱਧੇ ਘੰਟੇ ਤੇ ਕਰਾ ਗਿਆ। ਠੀਕ ਆ, ਠੀਕ ਆ। ਦੇਖਿਆ ਬਾਈ, ਯਾਰ ਦੋਸਤ ਤਾਂ ਯਾਰ ਦੋਸਤ ਹੀ ਹੁੰਦੇ ਆ।
ਅੱਛਾ, ਚੱਲ ਆ ਜਾ ਫਿਰ ਦੇਖਦੇ ਆ। ਅੱਜ ਨਾ ਤੈਨੂੰ ਗੱਡੀ ਮਿਲ ਜੇ।
ਬਾਪੂ।
ਹਾਂ ਪੁੱਤ।
ਜੇ ਆਪਣੇ ਘਰ ਗੱਟੂ ਆਇਆ ਤਾਂ ਉਹਨੂੰ ਕਹਿ ਦੀ ਕਿ ਉਹ ਘਰ ਨਹੀਂ।
ਹੂੰ।
ਜੇ ਉਹ ਗੱਡੀ ਬਾਰੇ ਪੁੱਛੇ ਤਾਂ ਕਹਿ ਦੀ ਉਹ ਤਾਂ ਕੋਈ ਲੈ ਕੇ ਗਿਆ, ਕੱਲ ਪਰਸੋਂ ਤੱਕ ਆਊ।
ਤੂੰ ਕਿੱਥੇ ਜਾਣਾ?
ਮੈਂ ਲੱਗਿਆ ਕਮਰੇ 'ਚ ਆਰਾਮ ਕਰਨ। ਜੇ ਉਹ ਮੇਰੇ ਬਾਰੇ ਪੁੱਛੇ ਤਾਂ ਕਹਿ ਦੀ ਉਹ ਘਰ ਨਹੀਂ।
ਚਲ ਠੀਕ ਆ ਪੁੱਤ, ਕਰ ਲਾ ਤੂੰ ਆਰਾਮ।
ਆਸ਼ੂ, ਆਸ਼ੂ ਬਾਈ, ਆਸ਼ੂ ਬਾਈ।
ਓਏ ਹਾਂ ਵੀ ਓਏ ਹਾਂ ਵੀ, ਕੌਣ ਆ?
ਉਹ ਬਾਪੂ ਜੀ, ਗੱਟੂ ਆ ਜੀ।
ਉਹ ਗੱਟੂ ਨਿੰਗਿਆ ਅੰਦਰ ਹੀ। ਹਾਂ ਗੱਟੂ ਪੁੱਤ, ਕਿਵੇਂ ਆਇਆ?
ਬਾਪੂ ਜੀ, ਆਸ਼ੂ ਕਿੱਥੇ ਆਪਣਾ?
ਆਸੂ ਤਾਂ ਕਿਤੇ ਗਿਆ ਹੋਇਆ ਵਾ।
ਉਹ ਬਾਪੂ ਜੀ, ਗੱਡੀ ਲੈ ਕੇ ਜਾਣੀ ਸੀਗੀ।
ਗੱਡੀ? ਗੱਡੀ ਤਾਂ ਆਪਣੇ ਕੋਈ ਲੈ ਕੇ ਗਿਆ ਹੋਇਆ ਵਾ, ਉਹ ਤਾਂ ਚਾਰ ਪੰਜ ਦਿਨਾਂ ਤੱਕ ਆਊਗੀ।
ਅੱਛਾ ਜੀ, ਚਲੋ ਠੀਕ ਹੈ ਜੀ।
ਉਹ ਪੁੱਤ, ਚਾਹ ਪਾਣੀ ਦਾ ਪੀ ਜਾ।
ਨਾ ਨਾ ਜੀ, ਧੰਨਵਾਦ ਜੀ।
ਚਲੋ ਠੀਕ ਆ ਪੁੱਤ।
ਹਾਂ, ਕਿਉਂ, ਮਿਲ ਗਈ ਗੱਡੀ?
ਨਹੀਂ ਬਾਈ, ਜਵਾਬ ਮਿਲ ਗਿਆ।
ਜਵਾਬ ਮਿਲ ਗਿਆ ਨਾ?
ਹੂੰ।
ਤੂੰ ਮੇਰੀ ਯਾਰੀ ਦੇਖੀ ਫਿਰ ਮੇਰੇ।